ਬੋਲੇ ਸੋ ਨਿਹਾਲ ਜਦੋਂ ਬੋਲਿਆ ਤੇ ਜਵਾਨਾਂ ਨੇ ਸਤਿ ਸ੍ਰੀ ਅਕਾਲ ਦੇ ਜੈਕਾਰੇ ਛੱਡਦੇ ਹੋਏ ਪਹਾੜੀਆਂ ਗੁੰਜਾ ਦਿੱਤੀਆਂ ਚਾਰ ਚੁਫੇਰੇ। ਕਾਰਗਿਲ ਦੀਆਂ ਪਹਾੜੀਆਂ ਚੋਂ ਖਾਲਸਿਆਂ ਦੀਆਂ ਜਦੋਂ ਆਵਾਜ਼ਾਂ ਨਿਕਲੀਆਂ ਤੇ ਦੁਸ਼ਮਣਾਂ 'ਚ ਖਲਬਲੀ ਮਚ ਗਈ। ਤੇਰਾਂ ਤਰੀਕ ਨੂੰ ਸਵੇਰੇ ਛੇ ਵਜੇ ਮੂਵ ਕਰ ਗਏ ਆ।
ਹੂੰ।
ਸੋਨਾ ਮਾਰਗ ਪਤਾ ਲੱਗਿਆ ਕਿ ਅੱਗੇ ਸ਼ੈਲਿੰਗ ਹੋ ਰਹੀ ਹੈ, ਸ਼ਾਇਦ ਤੁਸੀਂ ਅੱਗੇ ਨਾ ਜਾ ਪਾਓ, ਕਿਸੇ ਨੇ ਦੱਸਿਆ।
ਹੂੰ।
ਪਰ ਸਾਡੇ ਸੀਓ ਸਾਹਿਬ ਕਹਿੰਦੇ ਵੀ ਇਹ ਹੁਣ ਅਰਦਾਸਾਂ ਕਰਕੇ ਚੱਲੇ ਹੋਏ ਆ, ਇਹ ਰੁਕਣ ਵਾਲੇ ਨਹੀਂ।
ਹੂੰ।
ਕਾਰਗਿਲ ਦਰਾਸ ਦਾ ਇਲਾਕਾ ਆ ਜਿਹੜਾ, ਉਹ ਦੁਨੀਆ ਦਾ ਸਭ ਤੋਂ ਦੂਸਰਾ ਠੰਡਾ ਇਲਾਕਾ ਆ।
ਹੂੰ।
ਮਾਈਨਸ ਤਰੇਹਠ ਡਿਗਰੀ ਤੱਕ ਟੈਂਪਰੇਚਰ ਚਲਾ ਜਾਂਦਾ ਹੈ।
ਹੂੰ।
ਆਕਸੀਜਨ ਉੱਪਰ ਨੰਗੀਆਂ ਪਹਾੜੀਆਂ ਹੈ ਨਹੀਂ, ਪੇੜ ਪੌਦਾ ਕੋਈ ਹੈ ਨਹੀਂ, ਖੜੀਆਂ ਪਹਾੜੀਆਂ ਨੇ, ਕਟੀਲੇ ਪੱਥਰ ਨੇ ਉੱਥੇ।
ਬਿਲਕੁਲ।
ਇੰਡੀਆ ਟੂਡੇ ਦੇ ਵਿੱਚ ਲਿਖਦੇ ਆ ਕਿ ਮੈਂ ਸੁਣਿਆ ਸੀ ਸਿੱਖ ਰੈਜੀਮੈਂਟ ਬਹਾਦਰ ਜਵਾਨ ਹੁੰਦੇ ਆ, ਪਰ ਮੈਂ ਅੱਖੀਂ ਦੇਖਿਆ ਜੋ ਲੜਾਈ ਤੋਂ ਬਾਅਦ ਉਹਨਾਂ ਲਿਖਿਆ, ਇਹ ਇਹ ਇਹਦੀ ਇਹ ਲਾ ਮਿਸਾਲ ਆ, ਇਦਾਂ ਦੀ ਕੋਈ ਹੋਰ ਕਿਤੋਂ ਮਿਸਾਲ ਮਿਲ ਨਹੀਂ ਸਕਦੀ ਜਿੰਨੀ ਬਹਾਦਰੀ ਦੇ ਨਾਲ ਇਹ ਕੌਮ ਲੜੀ।
ਹੂੰ। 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 ਹੂੰ।
ਮੇਰੀ ਕੰਪਨੀ ਨੂੰ ਹੁਕਮ ਮਿਲਿਆ ਕਿ ਤੁਸੀਂ ਡਾਇਰੈਕਟ ਟਾਈਗਰ ਟੌਪ ਤੇ ਹਮਲਾ ਕਰਨਾ ਹੈ।
ਹੂੰ। ਹੂੰ।
ਸਵੇਰੇ ਸਰਚ ਕਰਨ ਵਾਸਤੇ ਸਭ ਤੋਂ ਪਹਿਲਾਂ ਸੂਬੇਦਾਰ ਜੋਗਿੰਦਰ ਸਿੰਘ ਤੇ ਨਾਇਕ ਰਣਜੀਤ ਸਿੰਘ ਖੜੇ ਹੋਏ ਆ, ਤੇ ਸੂਬੇਦਾਰ ਜੋਗਿੰਦਰ ਸਿੰਘ ਤੇ ਰਣਜੀਤ ਸਿੰਘ ਦਾ ਪਿੰਡ ਵੀ ਲਾਗੋ ਲੱਗੀ ਆ।
ਹੂੰ। ਅੱਛਾ।
ਉਹਨੂੰ ਦੱਸ ਰਹੇ ਆ ਕਿ ਇਦਾਂ ਕਰਕੇ ਇੱਥੇ ਹਰਕਤ ਆ ਕੁਛ।
ਹੂੰ।
ਇੰਨੇ 'ਚ ਦੁਸ਼ਮਣ ਦਾ ਆਟੋਮੈਟਿਕ ਵੈਪਨਾਂ ਦਾ ਫਾਇਰ ਖੁੱਲ ਗਿਆ।
ਅੱਛਾ।
ਉਹਨਾਂ ਦੇ ਅੰਧਾ ਧੁੰਦ ਫਾਇਰ ਆਇਆ, ਦੋਨੋਂ ਵਿਚਾਰੇ ਉੱਥੇ ਸ਼ਹੀਦੀ ਦਾ ਜਾਮਾ ਪੀ ਗਏ।
ਹੂੰ।
ਨਾਇਕ ਰਣਜੀਤ ਸਿੰਘ ਬੜਾ ਬਹਾਦਰ, ਉੱਚੇ ਲੰਮੀ ਬੋਡੀ ਦਾ, ਚੰਗੇ ਜੁੱਸੇ ਦਾ ਮਾਲਕ, ਮੇਰੀ ਪਲਟੂਨ ਦਾ ਜਵਾਨ ਸੀ।
ਹੂੰ।
ਗੋਡਿਆਂ ਭਾਰ ਹੋ ਕੇ ਦੁਸ਼ਮਣ ਨੂੰ ਲਲਕਾਰਦਾ ਰਿਹਾ, ਆਖਰੀ ਦਮ ਤੱਕ ਉਹਨੇ ਦੁਸ਼ਮਣ ਨੂੰ ਲਲਕਾਰਿਆ।
ਹੂੰ। ਪੂਰੇ ਭਾਰਤ ਦੇ ਵਿੱਚ ਕਾਰਗਿਲ ਦਿਵਸ ਦੀ ਪੱਚੀਵੀਂ ਵਰ੍ਹੇਗੰਢ ਮਨਾਈ ਜਾ ਰਹੀ ਹੈ। ਇਸ ਪੱਚੀਵੀਂ ਵਰ੍ਹੇਗੰਢ ਦੇ ਵਿੱਚ ਵੱਖ-ਵੱਖ ਕਹਾਣੀਆਂ ਤੁਹਾਨੂੰ ਪਹਿਲਾਂ ਬਹੁਤ ਦਿਖਾਈਆਂ ਸੀਗੀਆਂ, ਪਰ ਅੱਜ ਤੁਹਾਨੂੰ ਇੱਕ ਕਹਾਣੀ, ਇੱਕ ਸੱਚ, ਇੱਕ ਅੱਖੋਂ ਦੇਖੇ ਸੋਲਜਰ ਦੇ ਨਾਲ ਮਿਲਾਵਾਂਗੇ ਜਿਸ ਨੇ ਪੂਰੀ ਕਾਰਗਿਲ ਆਪਣੀ ਅੱਖੀ ਦੇਖੀ ਤੇ ਕੀ ਕੁਝ ਦੇਖਿਆ ਹੈਗਾ ਹੈ ਕਾਰਗਿਲ ਦੇ ਵਿੱਚ, ਉਹ ਵੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਕਿਵੇਂ ਕਾਰਗਿਲ ਦਾ ਜੰਗ ਜਿਹੜਾ ਹੈ ਉਹ ਜਿੱਤਿਆ ਗਿਆ, ਕਿਵੇਂ ਕਾਰਗਿਲ ਦੀ ਚੋਟੀ ਜਿਹੜੀ ਉਹ ਫਤਿਹ ਕੀਤੀ ਗਈ। ਭੁਪਿੰਦਰ ਸਿੰਘ ਹੁਰੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ ਅਤੇ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ, ਫਤਿਹ ਬੁਲਾਉਂਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you ਤੁਹਾਡਾ। ਹਾਂ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਕਾਰਗਿਲ ਦੀ ਸਿਵਲੀ ਸਿਲਵਰ ਜੁਬਲੀ ਦੇ ਮੌਕੇ ਤੇ ਇੰਟਰਵਿਊ ਕਰ ਰਹੇ ਹੋ।
ਅੱਛਾ, ਮੈਂ ਉੱਥੋਂ ਸ਼ੁਰੂ ਕਰੂੰਗਾ ਜਿੱਥੇ ਜੈਕਾਰਾ ਲੱਗਿਆ ਸੀਗਾ, ਜੋ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਲਾ ਕੇ ਤੁਸੀਂ ਚੜ੍ਹਾਈ ਕੀਤੀ ਤੇ ਜੰਗ ਨੂੰ ਫਤਿਹ ਕੀਤਾ। ਸ਼ੁਰੂਆਤ ਤੋਂ ਮੈਂ ਜ਼ਰੂਰ ਜਾਣਨਾ ਚਾਹੂੰਗਾ, ਬੜੇ ਲੋਕ ਇੰਟਰਸਟ ਦੇ ਰਾਹੀਂ, ਕਿਉਂਕਿ ਅੱਜ ਦਾ ਦਿਨ ਵੀ ਉਹੀ ਹੈ, ਖਾਸ ਦਿਨ ਹੈ, ਲੋਕਾਂ ਦੇ ਮਨ ਦੇ ਵਿੱਚ ਕਈ ਸਵਾਲ ਨੇ ਕਿ ਕਾਰਗਿਲ ਦੀ ਜੰਗ ਜਿੱਤੀ ਕਿਵੇਂ ਗਈ। ਉਹ ਚੋਟੀ ਜਿਸ ਦੀ ਸਮੁੰਦਰ ਤਲ ਤੋਂ ਉਚਾਈ ਇੰਨੀ ਕਿ ਲੋਕ ਪਹੁੰਚਣ ਨੂੰ ਤਰਸਦੇ ਸੀਗੇ, ਚੜ੍ਹਾਈ ਸਿੱਧੀ, ਉਸ ਸਿੱਧੀ ਚੜ੍ਹਾਈ ਨੂੰ ਕਿਵੇਂ ਆਰਮੀ ਨੇ ਜਿਹੜਾ ਹੈਗਾ ਏ ਉਹ ਪਹੁੰਚ ਕੀਤਾ, ਕਿਵੇਂ ਸਿੱਖ ਰੈਜੀਮੈਂਟ ਨੇ ਜਿੱਤ ਤੱਕ ਜਿਹੜਾ ਹੈ ਉਹ ਪਹੁੰਚਾਇਆ, ਉਹ ਸਾਰਾ ਕੀ ਕਿੱਸਾ ਰਿਹਾ, ਤੁਸੀਂ ਆਪਣੇ ਅੱਖੀਂ ਸਭ ਕੁਝ ਦੇਖਿਆ, ਉਹ ਕਿਵੇਂ ਦਾ ਦੌਰ ਰਿਹਾ, ਕਿਵੇਂ ਦਾ ਸਮਾਂ ਰਿਹਾ, ਉਹ ਤੁਸੀਂ ਜੇਕਰ ਦੱਸੋ।
ਦੇਖੋ ਜੀ, ਕਾਰਗਿਲ ਦਰਾਸ ਦਾ ਇਲਾਕਾ ਆ ਜਿਹੜਾ, ਉਹ ਦੁਨੀਆ ਦਾ ਸਭ ਤੋਂ ਦੂਸਰਾ ਠੰਡਾ ਇਲਾਕਾ ਆ।
ਹੂੰ
ਮਾਈਨਸ ਤਰੇਹਠ ਡਿਗਰੀ ਤੱਕ ਟੈਂਪਰੇਚਰ ਚਲਾ ਜਾਂਦਾ ਹੈ।
ਹੂੰ
ਆਕਸੀਜਨ ਉੱਪਰ ਨੰਗੀਆਂ ਪਹਾੜੀਆਂ ਹੈ ਨਹੀਂ, ਪੇੜ ਪੌਦਾ ਕੋਈ ਹੈ ਨਹੀਂ, ਖੜੀਆਂ ਪਹਾੜੀਆਂ ਨੇ, ਕਟੀਲੇ ਪੱਥਰ ਨੇ ਉੱਥੇ।
ਬਿਲਕੁਲ। ਹੂੰ ਹੂੰ
ਉਹਨਾਂ ਇਲਾਕਿਆਂ ਦੇ ਵਿੱਚ ਵੈਸੇ ਹੀ ਚੱਲਣਾ ਬੜਾ ਮੁਸ਼ਕਲ ਆ ਤੇ ਬਿਨਾਂ ਆਪਣਾ ਸੀਮਤ ਜਾਂ ਸਾਜੋ ਸਮਾਨ, ਬਿਨਾਂ ਕਲਾਈਮੇਟੇਸ਼ਨ ਦੇ ਜਾਣਾ ਔਰ ਦੁਸ਼ਮਣ ਨੂੰ ਜਾ ਕੇ ਲੜਾਈ ਲੜਨੀ ਔਰ ਉਹਨੂੰ ਸਰ ਕਰਨਾ ਹੋਰ ਵੀ ਕਿੰਨਾ ਮੁਸ਼ਕਲ ਹੋਊਗਾ।
ਹੂੰ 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 ਹੂੰ
ਉਹਨਾਂ ਹਾਲਾਤਾਂ ਦੇ ਵਿੱਚ ਸਾਡੀ ਪਲਟਨ ਜਦੋਂ ਕਾਰਗਿਲ ਦਰਾਸ ਗਈ ਹੈ, ਉਦੋਂ ਸਾਡੇ ਨਾਲ ਸੀ ਤਾਂ ਸਾਡੇ ਪਹਿਲੇ ਸੀਓ ਵੱਲੋਂ ਦਿੱਤਾ ਗਿਆ ਚੜ੍ਹਦੀ ਕਲਾ ਦਾ ਮਾਟੋ, ਜਵਾਨਾਂ ਦੇ ਬੁਲੰਦ ਹੌਸਲੇ ਤੇ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਸੀ, ਜਿਹਦੇ ਸਦਕਾ ਅਸੀਂ ਉਸ ਕਾਰਗਿਲ ਲੜਾਈ ਨੂੰ ਸਫਲ ਕਰਨ ਜਿੱਤਣ ਵਿੱਚ ਸਫਲ ਹੋ ਪਾਏ।
ਹੂੰ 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 ਅੱਛਾ, ਮੈਂ ਬੜਾ ਸੁਣਿਆ ਜਦੋਂ ਕਹਿੰਦੇ ਕਿ ਬਈ ਸ਼ੁਰੂਆਤ ਤੋਂ ਜਦੋਂ ਇਹ ਸਿੱਖ ਰੈਜੀਮੈਂਟ ਨੂੰ ਮਿਲਿਆ ਕਿ ਤੁਸੀਂ ਕਾਰਗਿਲ ਦੀ ਜਿਹੜੀ ਲੜਾਈ ਹੈ ਉਸ ਨੂੰ ਜਿੱਤਣ ਦੇ ਲਈ ਜਾਣਾ ਹੈ, ਕਿਵੇਂ ਤਿਆਰੀਆਂ ਕਿਵੇਂ ਹੋਈਆਂ ਸੀਗੀਆਂ? ਸ਼ੁਰੂਆਤ ਤੋਂ ਤਿਆਰੀ ਕੀ ਕਰਕੇ ਨਿਕਲੇ ਸੀਗੇ ਤੇ ਕਿੰਨੀ ਵਾਰੀ ਤੁਹਾਨੂੰ ਜਿਹੜਾ ਵਾਪਸ ਭੇਜਿਆ ਗਿਆ ਤੇ ਉਸ ਤੋਂ ਬਾਅਦ ਆਖਰ ਦੇ ਵਿੱਚ ਤੁਸੀਂ ਗਏ ਤੇ ਜੰਗ ਜੰਗ ਨੂੰ ਜਿੱਤਿਆ?
ਕਾਰਗਿਲ ਜਾਣ ਦੀ ਸਾਡੀ ਕੋਈ ਤਿਆਰੀ ਨਹੀਂ ਸੀ।
ਅੱਛਾ,
ਅਸੀਂ ਅਸੀਂ ਪਠਾਨਕੋਟ ਤੋਂ ਗਏ ਸੀ ਬਾਲਾਪੁਰ ਪੁਲਵਾਮਾ ਦੇ ਵਿੱਚ ਸੀਆਈ ਲੜਾਈ ਲੜਨ ਵਾਸਤੇ, ਕਾਊਂਟਰ ਇਨਸਰਜੈਂਸੀ ਵਾਸਤੇ ਤਿਆਰੀਆਂ ਕਰਕੇ ਗਏ ਸੀ।
ਪੁਲਵਾਮਾ ਦੇ। ਅੱਛਾ ਅੱਛਾ।
ਪਰ ਉੱਥੇ ਜਾਣ ਤੋਂ ਬਾਅਦ ਜਦੋਂ ਜੀਓਸੀ ਸਾਹਿਬ ਨੇ ਦੇਖਿਆ ਕਿ ਮੇਰੇ ਕੋਲ ਇੱਕ ਸਿੱਖ ਰੈਜੀਮੈਂਟ ਦੀ ਪਲਟਣ ਆ ਗਈ ਹੈ, ਉਹ ਇਹ ਲੱਭ ਰਹੇ ਸੀਗੇ ਤੇ ਸਭ ਤੋਂ ਪਹਿਲਾਂ ਉਹਨਾਂ ਨੇ ਸਾਨੂੰ ਸਿੱਖ ਦੇਖ ਕੇ ਸੈਨਿਕ ਸੰਮੇਲਨ ਜਦੋਂ ਕੀਤਾ ਤੇ ਸਾਡੇ ਜਵਾਨਾਂ ਨੇ ਜਦੋਂ ਸੈਨਿਕ ਸੰਮੇਲਨ ਦੀ ਸ਼ੁਰੂਆਤ ਦੇ ਵਿੱਚ ਜੈਕਾਰੇ ਛੱਡੇ, ਬੋਲੇ ਸੋ ਨਿਹਾਲ ਦਾ ਜੈਕਾਰਾ ਛੱਡਿਆ ਤੇ ਜੀਓਸੀ ਸਾਹਿਬ ਬੜੇ ਖੁਸ਼ ਹੋਏ।
ਹੂੰ ਚਲਦੇ ਚਲਦੇ ਆਪਾਂ ਗੱਲਬਾਤ ਜ਼ਰੂਰ ਕਰਾਂਗੇ। ਹੂੰ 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 ਇੱਥੇ ਬੈਠਦੇ ਆ ਬੜਾ। ਹੂੰ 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 ਹੂੰ
ਕਹਿੰਦੇ ਇਹੀ ਚੀਜ਼ ਮੈਨੂੰ ਚਾਹੀਦੀ ਸੀਗੀ।
ਹੂੰ
ਸਿੱਖ ਰੈਜੀਮੈਂਟ ਨੂੰ ਦੇਖ ਕੇ ਮੇਰਾ ਨੂੰ ਹੌਸਲਾ ਹੋ ਗਿਆ ਸੀ ਤੇ ਅੱਜ ਹੁਣ ਜਦੋਂ ਤੁਸੀਂ ਜੈਕਾਰਾ ਛੱਡਿਆ, ਮੈਂ ਆਪਣੇ ਮਿਸ਼ਨ ਦੇ ਵਿੱਚ ਸਮਝ ਲਓ ਸਫਲ ਹੋ ਗਿਆ।
ਅੱਛਾ।
ਹੁਣ ਤੁਸੀਂ ਕੁਛ ਚੂਹੇ ਆ ਗਏ ਆ ਪਾਕਿਸਤਾਨ ਨੂੰ ਕਾਰਗਿਲ ਦੀਆਂ ਪਹਾੜੀਆਂ ਤੇ, ਉਹਨਾਂ ਨੂੰ ਤੁਸੀਂ ਫੜ ਕੇ ਲਿਆਉਣਾ, ਏਦਾਂ ਤੁਸੀਂ ਫੜ ਕੇ ਲਿਆਉਣੇ ਆ, ਤੁਸੀਂ ਸ਼ੇਰ ਹੋ ਚੜ੍ਹਦੀ ਅੱਠ ਸਿੱਖ ਦੇ।
ਹੂੰ ਇਦਾਂ ਕਿਹਾ ਉਹਨਾਂ ਨੇ? ਅੱਛਾ, ਇਦਾਂ ਕਿਹਾ। ਹੂੰ ਹੂੰ
ਤੇ ਚਲੋ ਸਾਡੇ ਕਮਾਂਡਿੰਗ ਅਫਸਰ ਨੇ ਪਲਟਨ ਦੀ ਤਿਆਰੀ ਕਰਾਈ। ਅਸੀਂ ਤੇਰਾਂ ਤਰੀਕ ਨੂੰ ਸਵੇਰੇ ਛੇ ਵਜੇ ਮੂਵ ਕਰ ਗਏ ਆ।
ਹੂੰ
ਸੋਨਾ ਮਾਰਗ ਪਤਾ ਲੱਗਿਆ ਕਿ ਅੱਗੇ ਸ਼ੈਲਿੰਗ ਹੋ ਰਹੀ ਹੈ, ਸ਼ਾਇਦ ਤੁਸੀਂ ਅੱਗੇ ਨਾ ਜਾ ਪਾਓ, ਕਿਸੇ ਨੇ ਦੱਸਿਆ।
ਹੂੰ
ਪਰ ਸਾਡੇ ਸੀਓ ਸਾਹਿਬ ਕਹਿੰਦੇ ਵੀ ਇਹ ਹੁਣ ਅਰਦਾਸਾਂ ਕਰਕੇ ਚੱਲੇ ਹੋਏ ਆ, ਇਹ ਰੁਕਣ ਵਾਲੇ ਨਹੀਂ, ਪਲਟਨ ਮੂਵ ਕਰੂਗੀ ਮੈਦਾਨੇ ਜੰਗ ਵੱਲ।
ਹੂੰ ਹੂੰ ਹੂੰ
ਅਸੀਂ ਚੱਲ ਗਏ ਅੱਗੇ ਪਦਰਾਸ ਜਾ ਕੇ ਦੁਸ਼ਮਣ ਦਾ ਅੰਧਾ ਧੁੰਦ ਫੈਰ ਆ ਰਿਹਾ ਵਾ, ਗੱਡੀਆਂ ਦਾ ਕਾਫਲਾ ਵੇਖ ਕੇ, ਕਾਨਵੇ ਵੇਖ ਕੇ ਹੋਰ ਤੇਜ਼ ਕਰਤਾ ਉਹਨਾਂ ਨੇ, ਅੱਗੇ ਵਧਣਾ ਮੁਸ਼ਕਲ ਹੋ ਗਿਆ।
ਹੂੰ ਹੂੰ ਹੂੰ
ਉੱਥੇ ਹੀ ਰਾਤ ਕੱਢੀ ਅਸੀਂ ਤੇ ਅਗਲੇ ਦਿਨ ਫਿਰ ਸੀਓ ਸਾਹਿਬ ਨੇ ਜਦੋਂ ਆ ਕੇ ਬਰੀਫਿੰਗ ਦਿੱਤੀ ਕਿ ਆਪਾਂ ਨੂੰ ਆਹ ਆਹ ਟਾਸਕ ਮਿਲਿਆ ਹੋਇਆ, ਜਵਾਨਾਂ ਨੇ ਤੇ ਜੂਨੀਅਰ ਲੀਡਰ ਨੇ, ਅਫਸਰ ਸਾਹਿਬਾਂ ਨੇ, ਸਾਰਿਆਂ ਨੇ ਬੜੇ ਜੋਸ਼ ਦੇ ਨਾਲ ਸੀ ਉਹਦਾ ਸਾਥ ਦਿੱਤਾ ਕਿ ਅਸੀਂ ਅਸੀਂ ਕੋਈ ਵੀ ਜਿਹੜਾ ਮੁਕਾਮ ਆ ਹਾਸਲ ਕਰਨ ਵਾਸਤੇ ਤਿਆਰ ਆ, ਅਸੀਂ ਕਿਸੇ ਵੀ ਕੀਮਤ ਦੇ ਉੱਤੇ ਇਹ ਜਿੱਤ ਜਿੱਤਾਂਗੇ।
ਹੂੰ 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 ਹੂੰ
ਸੀਓ ਸਾਹਿਬ ਨੂੰ ਹੌਸਲਾ ਹੋ ਗਿਆ ਕਿ ਮੇਰੇ ਜਵਾਨ ਜਿਹੜੇ ਆ ਉਹ ਇੰਡੀਆ ਟੂਡੇ ਦੇ ਵਿੱਚ ਲਿਖਦੇ ਆ ਕਿ ਮੈਂ ਸੁਣਿਆ ਸੀ ਸਿੱਖ ਰੈਜੀਮੈਂਟ ਬਹਾਦਰ ਜਵਾਨ ਹੁੰਦੇ ਆ, ਪਰ ਮੈਂ ਅੱਖੀਂ ਦੇਖਿਆ ਜੋ ਲੜਾਈ ਤੋਂ ਬਾਅਦ ਉਹਨਾਂ ਲਿਖਿਆ, ਇਹ ਇਹ ਇਹਦੀ ਇਹ ਲਾ ਮਿਸਾਲ ਆ, ਇਦਾਂ ਦੀ ਕੋਈ ਹੋਰ ਕਿਤੇ ਮਿਸਾਲ ਮਿਲ ਨਹੀਂ ਸਕਦੀ ਜਿੰਨੀ ਬਹਾਦਰੀ ਦੇ ਨਾਲ ਇਹ ਕੌਮ ਲੜੀ।
ਹੂੰ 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 ਤੁਸੀਂ ਪਾਣੀ ਜ਼ਰੂਰ ਪੀਓ, ਉਸ ਤੋਂ ਬਾਅਦ ਆਪਾਂ ਅੱਗੇ ਗੱਲਬਾਤ ਜ਼ਰੂਰ ਕਰਾਂਗੇ। ਅੱਛਾ, ਇਹ ਪ੍ਰੋਪਰ ਇੱਕ ਜੰਗ ਨੂੰ ਇਹ ਦੇਖ ਕੇ ਆਏ ਨੇ, ਜੰਗ ਦੇ ਵਿੱਚ ਰਹੇ ਨੇ, ਜੰਗ ਦੇ ਵਿੱਚ ਸਾਰੀ ਚੀਜ਼ਾਂ ਜੋ ਚੀਜ਼ਾਂ A to Z ਜਿਹੜਾ ਹੈ ਪ੍ਰੋਪਰ ਹੈ। ਅੱਛਾ, ਉਸ ਤੋਂ ਬਾਅਦ ਫਿਰ ਕਿਵੇਂ ਅੱਗੇ ਮਤਲਬ ਗਏ ਉਸ ਤੋਂ ਬਾਅਦ ਫਿਰ?
ਇਹ ਸਾਡੀ ਅਗਲੇ ਦਿਨ ਜਦੋਂ ਪੰਦਰਾਂ ਤਰੀਕ ਨੂੰ ਸਭ ਤੋਂ ਪਹਿਲਾਂ ਅਲਫਾ ਪੰਦਰਾਂ ਤਰੀਕ ਨੂੰ ਸਭ ਤੋਂ ਪਹਿਲਾਂ ਅਲਫਾ ਕੰਪਨੀ ਸੀ, ਉਹ ਟਾਈਗਰ ਹਿੱਲ ਦੇ ਈਸਟਰਨ ਸਪਰ ਵੱਲ ਸੀਗਾ, ਪੈਂਹਠ ਇਕਤਾਲੀ ਪਚਾਨਵੇਂ ਤੇ ਚੁਤਾਲੀ ਸੱਠ, ਉਹਨੂੰ ਆਈਸੋਲੇਟ ਕਰਨ ਦਾ ਹੁਕਮ ਮਿਲਿਆ।
ਹੂੰ
ਮੇਜਰ ਆਸ਼ੂ ਸਿੰਘ ਸੈਨਾ ਜੋ ਵਲੰਟੀਅਰ ਹੋ ਕੇ ਬਾਹਰੋਂ ਪੋਸਟਿੰਗ ਵਾਪਸ ਆਏ, ਉਹ ਲੈ ਕੇ ਗਏ, ਬੜੇ ਤਰੀਕੇ ਦੇ ਨਾਲ ਉਹਨਾਂ ਨੇ ਉਹਨੂੰ ਸੈੱਲ ਆਈਸੋਲੇਟ ਕਰਾਇਆ।
ਹੂੰ। ਹੂੰ
ਚਾਰਲੀ ਕੰਪਨੀ ਸਾਡੀ ਸੈਂਡੋ ਪੋਸਟ ਤੇ ਜਾ ਕੇ ਕਬਜ਼ਾ ਕੀਤਾ।
ਹੂੰ
ਡੈਲਟਾ ਕੰਪਨੀ ਸਾਡੀ ਜਿਹੜੀ ਸੀ ਪਰੀਓਂ ਕਾ ਤਲਾਬ, ਨਾਮ ਦੀ ਪਰੀਓਂ ਕਾ ਤਲਾਬ ਹੈ, ਬੜੀ ਖਤਰਨਾਕ ਜਗ੍ਹਾ, ਉੱਥੇ ਪਹੁੰਚੇ ਉਹ।
ਅੱਛਾ।
ਉਸ ਤੋਂ ਬਾਅਦ ਦੇ ਵਿੱਚ ਸਾਡੀ ਡੈਲਟਾ ਕੰਪਨੀ ਉੱਥੇ ਪਹੁੰਚ ਗਈ। ਬਰੇਵੋ ਕੰਪਨੀ ਨੂੰ, ਮੇਰੀ ਕੰਪਨੀ ਨੂੰ ਹੁਕਮ ਮਿਲਿਆ ਕਿ ਤੁਸੀਂ ਡਾਇਰੈਕਟ ਟਾਈਗਰ ਟੌਪ ਤੇ ਹਮਲਾ ਕਰਨਾ ਹੈ।
ਹੂੰ ਹੂੰ
ਟਾਈਗਰ ਟੌਪ ਤੇ ਜਦੋਂ ਚੱਲ ਰਹੇ ਆ, ਸਾਡਾ ਕੰਪਨੀ ਕਮਾਂਡਰ ਨਾਲ ਸੀਗਾ ਕੈਪਟਨ ਪੱਲਵ ਚੌਧਰੀ, ਲੈਫਟੀਨੈਂਟ ਸ਼ਰਾਵਤ, ਤਾਂ ਅਸੀਂ ਬਿਲਕੁਲ ਚੱਲਦੇ ਗਏ,
ਹੂੰ ਹੂੰ ਹੂੰ
ਦਿਨ ਵੀ ਚੱਲੇ, ਰਾਤ ਵੀ ਚੱਲੇ।
ਹੂੰ
ਅਗਲੇ ਦਿਨ ਸ਼ਾਮਾਂ ਪੈ ਗਈਆਂ ਜਦੋਂ ਉੱਥੇ ਪਹੁੰਚੇ ਆ, ਬਿਲਕੁਲ ਨੇੜੇ ਉਹਦੇ ਪਹੁੰਚੇ ਆ ਤੇ ਹਾਲਟ ਕੀਤਾ ਗਿਆ ਕਿ ਸਵੇਰੇ ਸਰਚ ਕਰਾਂਗੇ ਟਾਈਗਰ ਟੌਪ ਦੀ।
ਹੂੰ ਹੂੰ
ਜਦੋਂ ਸਵੇਰੇ ਸਰਚ ਕਰਨ ਵਾਸਤੇ ਸਭ ਤੋਂ ਪਹਿਲਾਂ ਸੂਬੇਦਾਰ ਜੋਗਿੰਦਰ ਸਿੰਘ ਤੇ ਨਾਇਕ ਰਣਜੀਤ ਸਿੰਘ ਖੜੇ ਹੋਏ ਆ, ਤੇ ਸੂਬੇਦਾਰ ਜੋਗਿੰਦਰ ਸਿੰਘ ਤੇ ਰਣਜੀਤ ਸਿੰਘ ਦਾ ਪਿੰਡ ਵੀ ਲਾਗੋ ਲੱਗੀ ਆ, ਉਹਨੂੰ ਦੱਸ ਰਹੇ ਆ ਕਿ ਇਦਾਂ ਕਰਕੇ ਇੱਥੇ ਹਰਕਤ ਆ ਕੁਛ।
ਹੂੰ ਅੱਛਾ। ਹੂੰ
ਇੰਨੇ 'ਚ ਦੁਸ਼ਮਣ ਦਾ ਆਟੋਮੈਟਿਕ ਵੈਪਨਾਂ ਦਾ ਫਾਇਰ ਖੁੱਲ ਗਿਆ, ਉਹਨਾਂ ਦੇ ਅੰਧਾ ਧੁੰਦ ਫਾਇਰ ਆਇਆ, ਦੋਨੋਂ ਵਿਚਾਰੇ ਉੱਥੇ ਸ਼ਹੀਦੀ ਦਾ ਜਾਮਾ ਪੀ ਗਏ।
ਅੱਛਾ। ਹੂੰ
ਨਾਇਕ ਰਣਜੀਤ ਸਿੰਘ ਬੜਾ ਬਹਾਦਰ, ਉੱਚੇ ਲੰਮੀ ਬੋਡੀ ਦਾ, ਚੰਗੇ ਜੁੱਸੇ ਦਾ ਮਾਲਕ, ਮੇਰੀ ਪਲਟੂਨ ਦਾ ਜਵਾਨ ਸੀ।
ਹੂੰ
ਗੋਡਿਆਂ ਭਾਰ ਹੋ ਕੇ ਦੁਸ਼ਮਣ ਨੂੰ ਲਲਕਾਰਦਾ ਰਿਹਾ, ਆਖਰੀ ਦਮ ਤੱਕ ਉਹਨੇ ਦੁਸ਼ਮਣ ਨੂੰ ਲਲਕਾਰਿਆ।
ਹੂੰ ਹੂੰ
ਤੇ ਉੱਥੇ ਸਾਡੇ ਅੱਠ ਕੁ ਜਵਾਨ ਜ਼ਖਮੀ ਹੋਏ ਤੇ ਇਹ ਦੋ ਸ਼ਹੀਦ ਹੋ ਗਏ ਉੱਥੇ।
ਹੂੰ ਹੂੰ
ਫਿਰ ਡੈਲਟਾ ਕੰਪਨੀ ਨੂੰ ਟਾਸਕ ਮਿਲਿਆ ਕਿ ਤੁਸੀਂ ਜਾ ਕੇ ਬਿਲਕੁਲ ਦੁਸ਼ਮਣ ਦੇ ਈਸਟਰਨ ਸਪਰ ਵਾਲੇ ਪਾਸੇ ਸੀਗੀ, ਵੈਸਟਰਨ ਸਪਰ ਤੇ ਸੀਗੀ ਇੱਕ ਪੋਸਟ, ਉੱਥੇ ਕਬਜ਼ਾ ਕਰਨਾ ਹੈ।
ਹੂੰ ਹੂੰ
ਉਹਨਾਂ ਤੋਂ ਉਹ ਕਾਮਯਾਬ ਬਿਲਕੁਲ ਨੇੜੇ ਪਹੁੰਚ ਗਏ ਸੀ ਕਿ ਅਚਾਨਕ ਫਿਰ ਉਹਨਾਂ ਦਾ ਅਨਫੋਰਚੂਨੇਟਲੀ ਇੱਕ ਸਰਪ੍ਰਾਈਜ਼ ਲਾਸ ਹੋ ਗਿਆ ਕੁੱਤੇ ਦੇ ਭੌਂਕਣ ਨਾਲ।
ਹੂੰ
ਦੁਸ਼ਮਣ ਦਾ ਅੰਧਾ ਧੁੰਦ ਫਾਇਰ ਆਉਣ ਕਰਕੇ ਇਹ ਕੈਪਟਨ ਜਿਹੜਾ ਲੈਫਟੀਨੈਂਟ ਕਰਨਲ ਭੱਟਾਚਾਰੀਆ, ਨਾਲ ਉਹਨਾਂ ਦੇ ਚੱਲ ਰਹੇ ਤਿੰਨ ਜਵਾਨ ਉੱਥੇ ਸ਼ਹੀਦੀ ਜਾਮਾ ਪੀ ਗਏ ਸੀਗੇ।
ਹੂੰ
ਗਿਆਰਾਂ ਬੰਦੇ ਸਾਡੇ ਉੱਥੇ ਜ਼ਖਮੀ ਹੋ ਗਏ ਤੇ ਉਸ ਉਸ ਪਾਸੋਂ ਵੀ ਟਾਈਗਰ ਟੌਪ ਤੇ ਚੜ੍ਹਨਾ ਮੁਸ਼ਕਲ ਹੋ ਗਿਆ।
ਹੂੰ ਹੂੰ ਹੂੰ
ਆਖਰਕਾਰ ਹੋਰ ਕਈ ਟਰੁੱਪਾਂ ਨੂੰ ਕੋਸ਼ਿਸ਼ ਕੀਤੀ ਕਿ ਟਾਈਗਰ ਟੌਪ ਤੇ ਚੜ੍ਹਿਆ ਜਾਏ, ਨਹੀਂ ਗੱਲ ਬਣੀ।
ਹੂੰ
ਆਖਰਕਾਰ ਅੱਠ ਸਿੱਖ ਨੂੰ ਸਾਨੂੰ ਹੁਕਮ ਮਿਲਿਆ ਕਿ ਤੁਸੀਂ ਇੱਕ ਸਪੈਸ਼ਲ ਟਰੁੱਪ ਤਿਆਰ ਕੀਤਾ ਜਾਏ, ਜਿਹਦਾ ਕਮਾਂਡਰ ਸੀਗਾ ਉਸ ਟਾਈਮ ਦੇ ਉੱਤੇ ਮੇਜਰ ਸਾਹਿਬ ਸੀਗੇ ਰਵਿੰਦਰਾ ਪਰਮਾਰ, ਲੈਫਟੀਨੈਂਟ ਸ਼ਰਾਫ ਸਾਹਿਬ ਨਾਲ ਸੀ ਉਹਨਾਂ ਦੇ, ਤੇ ਨਾਲ ਚਾਰ ਜੇਸੋ ਬਵੰਜਾ ਅਦਰ ਰੈਂਕ।
ਅੱਛਾ। ਹੂੰ ਹੂੰ
ਇਹਨਾਂ ਨੇ ਬੜੇ ਟੈਕਟੀਕਲ ਤਰੀਕੇ ਨਾਲ ਪਰਮਾਰ ਸਾਹਿਬ ਨੇ ਉਸ ਟਰੁੱਪ ਨੂੰ ਇੰਡੀਆ ਗੇਟ ਹੈਲਮਟ ਤੇ ਰੌਕੀ ਨੋਬ ਤੇ ਹਮਲਾ ਕਰਨ ਵਾਸਤੇ ਲੈ ਕੇ ਆਂਦਾ। ਖਰਾਬ ਮੌਸਮ, ਮੁਸ਼ਕਲ ਰਸਤਾ, ਥੱਕੇ ਹੋਏ ਜਵਾਨ ਜਦੋਂ ਉੱਥੇ ਪਹੁੰਚੇ ਆ ਬਿਲਕੁਲ, ਤੇ ਇੱਕੋ ਦਮ ਚਾਰ ਤਰੀਕ ਰਾਤ ਨੂੰ ਉਸ ਪੋਸਟ ਤੇ ਹਮਲਾ ਕੀਤਾ ਤੇ ਸਵੇਰੇ ਚਾਰ ਵਜੇ ਤੱਕ ਇੰਡੀਆ ਗੇਟ ਹੈਲਮਟ ਤੇ ਰੌਕੀ ਨੋਬ ਤੇ ਕਬਜ਼ਾ ਕਰ ਲਿਆ।
ਹੂੰ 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 ਹੂੰ
ਸੀਓ ਦਾ ਹੁਕਮ ਗਿਆ ਕਿ ਦੁਸ਼ਮਣ ਦਾ ਕਾਊਂਟਰ ਅਟੈਕ ਆਊਗਾ, ਤਕੜੇ ਹੋ ਜਾਓ।
ਹੂੰ
ਸਾਡੇ ਪਰਮਾਰ ਸਾਹਿਬ ਨੇ ਕਿਹਾ ਕਿ ਇੱਥੇ ਦੂਸਰੀ ਸਾਰਾਗੜ੍ਹੀ ਤਾਂ ਬਣ ਸਕਦੀ ਹੈ, ਪਰ ਅਸੀਂ ਹੁਣ ਇਹ ਵਾਪਸ ਨਹੀਂ ਦੇਵਾਂਗੇ।
ਹੂੰ ਹੂੰ
ਫਿਰ ਕੀ ਹੈ ਕਿ ਸਵੇਰੇ ਛੇ ਵਜੇ ਕਾਊਂਟਰ ਅਟੈਕ ਆ ਗਿਆ।
ਹੂੰ
ਸਤਰਕ ਜਵਾਨਾਂ ਨੇ ਬੜੇ ਮੂੰਹ ਤੋੜਵੇਂ ਜਵਾਬ ਦੇ ਨਾਲ ਉਹਨਾਂ ਨੂੰ ਉੱਥੋਂ ਭਜਾਇਆ। ਕੁਝ ਸਾਡੇ ਬੰਦੇ ਜ਼ਖਮੀ ਹੋ ਗਏ, ਕੁਝ ਕੈਜੂਅਲਟੀ ਹੋ ਗਏ, ਸ਼ਹੀਦੀਆਂ ਪ੍ਰਾਪਤ ਕਰ ਗਏ, ਉਹਨਾਂ ਦੇ ਵੀ ਕਰ ਗਏ।
ਹੂੰ
ਥੋੜੀ ਜਿਹੀ ਰਿਲੈਕਸੇਸ਼ਨ ਹੋਈ ਤੇ ਸੱਤ ਵਜੇ ਦੁਬਾਰਾ ਦੂਜਾ ਦੁਸ਼ਮਣ ਦਾ ਕਾਊਂਟਰ ਅਟੈਕ ਆ ਗਿਆ, ਜਿਹਨੂੰ ਲੀਡ ਕਰ ਰਿਹਾ ਸੀ ਕੈਪਟਨ ਕਰਨੈਲ ਸ਼ੇਰ ਖਾਂ, ਨਾਲ ਉਹਦੇ ਮੇਜਰ ਇਕਬਾਲ ਤੇ ਮੇਜਰ ਹਮੀਦ।
ਅੱਛਾ। ਅੱਛਾ।
ਅੱਗੇ ਵੱਧ ਕੇ ਗਾਲੀਆਂ ਕੱਢਦੇ ਆ ਰਹੇ ਪੰਜਾਬੀ ਦੇ ਵਿੱਚ ਤੇ ਆ ਕੇ ਚੜ ਗਏ ਉਹ ਟਰੁੱਪ।
ਅੱਛਾ।
ਉਦੋਂ ਪਤਾ ਲੱਗਾ ਜਦੋਂ ਉੱਪਰ ਚੜ ਗਏ ਆ ਕੇ ਟਰੁੱਪ ਦੇ ਪਾਕਿਸਤਾਨੀ।
ਅੱਛਾ, ਉਹ ਪਾਕਿਸਤਾਨੀ।
ਤਾਂ ਅੰਧਾ ਧੁੰਦ firing, butt fighting, bent fighting, ਜਿੱਦਾਂ ਜਿੱਦਾਂ ਵੀ ਹੋ ਸਕਿਆ ਦੁਸ਼ਮਣ ਨੂੰ ਆਪਸੀ ਫਾਇਰਿੰਗ ਦੇ ਵਿੱਚ ਕੀ ਹੈ ਕਿ ਗੁੱਥਮ ਉਲਝ ਗਿਆ ਆਪੋ ਚੋਂ ਦੀ।
ਹੂੰ ਹੂੰ
ਸੂਬੇਦਾਰ ਨਿਰਮਲ ਸਿੰਘ ਬੜਾ ਸੂਝਵਾਨ ਤੇ ਤਕੜਾ ਲੀਡਰ ਸੀਗਾ।
ਹੂੰ
ਉਹਨੇ ਦੇਖਿਆ ਕੁਝ ਕੈਜੂਅਲਟੀ ਜਵਾਨ ਸਾਡੇ ਪਿਛਲੇ ਪਾਸੇ ਬੈਠੇ ਸੀ, ਕੁਝ ਪਹਾੜੀਆਂ 'ਚ ਇੱਧਰ ਉੱਧਰ ਪੋਜੀਸ਼ਨਾਂ ਲਈਆਂ ਹੋਈਆਂ ਸੀ।
ਹੂੰ
ਉਹਨੇ ਕਿਹਾ ਵੀ ਜਵਾਨ ਕਿਤੇ ਇੰਨਾ ਚੜਿਆ ਹੋਇਆ ਟਰੁੱਪ ਦੇਖ ਕੇ ਡੀਮਰਾਲ ਨਾ ਹੋ ਜਾਣ।
ਹੂੰ
ਕਹਿੰਦੇ ਤੁਸੀਂ ਗੁਰੂ ਗੋਬਿੰਦ ਸਿੰਘ ਦੀ ਕੌਮ ਆ, ਤੁਸੀਂ ਅੱਗੇ ਨਹੀਂ ਵਧੇ। ਬਾਬਾ ਦੀਪ ਸਿੰਘ ਜੀ ਸੀਸ ਤਲੀ ਤੇ ਧਰ ਧਰ ਕੇ ਲੜ ਪਏ ਸੀ।
ਹੂੰ
ਬੋਲੇ ਸੋ ਨਿਹਾਲ ਜਦੋਂ ਬੋਲਿਆ ਤੇ ਜਵਾਨਾਂ ਨੇ ਸਤਿ ਸ੍ਰੀ ਅਕਾਲ ਦੇ ਜੈਕਾਰੇ ਛੱਡਦੇ ਹੋਏ ਪਹਾੜੀਆਂ ਗੁੰਜਾ ਦਿੱਤੀਆਂ ਚਾਰ ਚੁਫੇਰੇ। ਕਾਰਗਿਲ ਦੀਆਂ ਪਹਾੜੀਆਂ ਚੋਂ ਖਾਲਸਿਆਂ ਦੀਆਂ ਜਦੋਂ ਆਵਾਜ਼ਾਂ ਨਿਕਲੀਆਂ ਤੇ ਦੁਸ਼ਮਣਾਂ 'ਚ ਖਲਬਲੀ ਮਚ ਗਈ।
ਅੱਛਾ।
ਇਹ ਫਿਰ ਬੈਂਟ ਫਾਈਟਿੰਗ ਦੇ ਵਿੱਚ ਕੈਪਟਨ ਕਰਨੇਲ ਨੂੰ ਸਾਡੇ ਹੌਲਦਾਰ ਸਤਪਾਲ ਨੇ ਮਾਰਿਆ। ਅੱਜ ਉਹ ਪੁਲਿਸ ਦੇ ਵਿੱਚ ਐਸਆਈ ਨੇ। ਸਾਡੇ ਵੀ ਕੈਜੁਅਲਟੀਆਂ ਹੋਈਆਂ, ਦੁਸ਼ਮਣ ਦੀਆਂ ਵੀ ਹੋਈਆਂ। ਤੇ ਅਗਲੇ ਦਿਨ ਜਾ ਕੇ ਫਿਰ ਛੇ ਤਰੀਕ ਨੂੰ ਟਾਈਗਰ ਹਿੱਲ ਟੌਪ ਦੇ ਉੱਤੇ ਗ੍ਰੇਨੇਡੀਅਰ ਨੇ ਤੇ ਸਾਡੀ ਪਲਟਨ ਨੇ ਮਿਲ ਕੇ ਝੰਡਾ ਬੁਲੰਦ ਕੀਤਾ।
ਹੂੰ
ਇਸ ਲੜਾਈ ਦੇ ਵਿੱਚ ਸਾਡੇ ਕੁੱਲ ਇੱਕ ਅਫਸਰ, ਚਾਰ ਜੇਸੀਓ ਤੇ ਤੀਹ ਅਦਰ ਰੈਂਕ ਨੇ ਸ਼ਹੀਦੀ ਜਾਮਾ ਪੀਤਾ, ਜਿਹਦੀ ਬਦੌਲਤ ਅੱਜ ਅਸੀਂ ਟਾਈਗਰ ਹਿੱਲ ਨੂੰ ਭਾਰਤ ਦਾ ਇੱਕ ਜਿਹੜਾ ਇਤਿਹਾਸਕ ਦਰਸ਼ਨੀ ਇਸ਼ਨਾਨ ਬਣਾ ਕੇ ਰੱਖਿਆ ਹੋਇਆ, ਉਹਦੇ ਦਰਸ਼ਨ ਕਰਨ ਵਾਸਤੇ ਲੋਕ ਦੂਰੋਂ ਦੂਰੋਂ ਜਾਂਦੇ ਆ।
ਹੂੰ ਹੂੰ
ਤੇ ਉਹ ਜਿੱਤ ਸਾ ਅੱਠ ਸਿੱਖ ਬਟਾਲੀਅਨ ਨੇ ਸਾਡੀ ਭਾਰਤ ਮਾਤਾ ਦੀ ਝੋਲੀ ਦੇ ਵਿੱਚ ਪਾਈ।
ਅੱਛਾ, ਮੈਂ ਜ਼ਰੂਰ ਤੁਹਾਡੇ ਕੋਲ ਤਸਵੀਰਾਂ ਬਥੇਰੀਆਂ ਨੇ।
ਹਾਂਜੀ,
ਇਹ ਇਹ ਮੇਰੇ ਖਿਆਲ ਨਾਲ ਕਾਰਗਿਲ ਦੀ ਉਹ ਹਿੱਲ ਦੀਆਂ।
ਕਾਰਗਿਲ ਦੀਆਂ ਨੇ। ਇਹ ਸਾਡੇ ਉਹ ਚਾਰ ਯੋਧੇ ਨੇ ਜਿਨ੍ਹਾਂ ਨੂੰ ਮਰਨੋਂ ਉਪਰੰਤ ਕੰਨੜ ਭੱਟਾਚਾਰਿਆ ਨੂੰ ਪਰਮਵੀਰ ਚੱਕਰ ਵੀ ਆਰ ਸੀ ਮਿਲਿਆ, ਸੂਬੇਦਾਰ ਨਿਰਮਲ ਸਿੰਘ ਨੂੰ ਤੇ ਨਾਇਬ ਸੂਬੇਦਾਰ ਕਰਨੈਲ ਸਿੰਘ ਨੂੰ।
ਅੱਛਾ, ਇਹ ਹੂੰ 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 ਹੂੰ
ਸਤਪਾਲ ਸਿੰਘ ਇੱਕ ਸਾਡੇ ਜਿੰਦਾ ਯੋਧੇ ਨੇ ਜਿਨ੍ਹਾਂ ਨੂੰ ਵੀ ਆਰ ਸੀ।
ਹੂੰ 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 ਅੱਛਾ, ਮਤਲਬ ਕਿ ਇਹ ਉਹ ਰਹੇ ਨੇ।
Thank you. ਉਹ ਰਹੇ।
ਅੱਛਾ, ਆਪਾਂ ਖੜੇ ਹੋ ਕੇ ਗੱਲਬਾਤ ਕਰ ਲੈਣੇ ਹੈਗੇ ਹੋਰ ਵੀ। ਅੱਛਾ, ਇੱਕ ਮੈਨੂੰ ਇਹ ਜ਼ਰੂਰ ਦੱਸੋ, ਤੁਸੀਂ ਇੱਕ ਗੱਲ ਕਰ ਰਹੇ ਸੀਗੇ ਕਿ ਉਹ ਸਮਾਂ ਵੀ ਆਇਆ ਜਦੋਂ ਅੰਧਾਧੁੰਦ ਫਾਇਰਿੰਗ ਹੋ ਰਹੀ ਸੀਗੀ। ਅੰਧਾਧੁੰਦ ਫਾਇਰਿੰਗ ਦੇਖਦੇ ਸਾਰ ਸਾਨੂੰ ਇਹ ਵੀ ਜਵਾਬ ਆਇਆ ਕਿ ਬਈ ਪਿੱਛੇ ਹੋ ਜਾਓ। ਬਾਅਦ ਦੇ ਵਿੱਚ ਜਿਹੜਾ ਹੈਗਾ ਉਹ ਅਸੀਂ ਦੁਬਾਰਾ ਪਲੈਨਿੰਗ ਬਣਾਈ, ਤੇ ਇੱਕ ਤੁਸੀਂ ਕਹਿ ਰਹੇ ਹੋ ਕਿ ਅਸੀਂ ਪਿੱਛੇ ਜਿਹੜਾ ਹੈਗਾ ਉਹ ਜਾ ਕੇ ਫਿਰ ਕੋਸ਼ਿਸ਼ ਕੀਤੀ ਤੇ ਉਸ ਜਗ੍ਹਾ ਦੇ ਉੱਤੇ ਵੀ ਸਾਰਾ ਕੁਝ ਹੋਇਆ। ਉਹ ਕੀ ਕਿੱਸਾ ਰਿਹਾ?
ਇਹ ਇਹ ਦੇਖੋ ਜੀ, ਲੜਾਈ ਦੀਆਂ ਟੈਕਟਿਕਸ ਹੁੰਦੀਆਂ ਨੇ।
ਹੂੰ
ਉਹ ਕੋਈ ਲੋਕ ਭਾਵੇਂ ਕੋਈ ਆਪਰੇਸ਼ਨ ਕਹਿੰਦੇ ਰਹਿਣ, ਪਰ ਸਾਡੇ ਵਾਸਤੇ ਉਹ ਇੱਕ ਜੰਗ ਸੀ, ਔਰ ਜੰਗ ਵੀ ਉਹ ਜੋ ਦੁਨੀਆ ਦੇ ਇਤਿਹਾਸ ਦੇ ਵਿੱਚ ਇੱਕ ਵਿਲੱਖਣ ਜੰਗ ਆ।
ਹੂੰ
ਉੱਪਰੋਂ ਤਾਂ ਹਮੇਸ਼ਾ ਜਾਂ ਆਹਮੋ ਸਾਹਮਣੇ ਤਾਂ ਸਾਰੇ ਹੀ ਲੜਦੇ ਆ, ਪਰ ਥੱਲੋਂ ਜਾ ਕੇ ਇੰਨੇ ਮੁਸ਼ਕਲ ਰਸਤੇ ਵਿੱਚ ਸੀਮਤ ਜਿਹੇ ਸਾਜੋ ਸਮਾਨ ਦੇ ਨਾਲ ਦੁਸ਼ਮਣ ਨਾਲ ਲੜਨਾ ਤੇ ਉਹਨੂੰ ਬੈਠੇ ਹੋਏ ਦੁਸ਼ਮਣ ਨੂੰ ਖਦੇੜ ਕੇ ਪਿੱਛੇ ਸੁੱਟ ਦੇਣਾ, ਇਹ ਲਾਮਿਸਾਲ ਜੰਗ ਸੀ ਜਿਹੜੀ ਅੱਠ ਸਿੱਖ ਚੜ੍ਹਦੀ ਕਲਾ ਬਟਾਲੀਅਨ ਨੇ ਲੜੀ ਆ ਉੱਥੇ ਤੇ ਭਾਰਤ ਮਾਤਾ ਦੀ ਝੋਲੀ ਦੇ ਵਿੱਚ ਪਾਈ ਹੈ, ਜਿਹਦਾ ਸਾਨੂੰ ਹਮੇਸ਼ਾ ਮਾਣ ਤੇ ਗਰਵ ਰਹੂਗਾ।
ਹੂੰ ਹੂੰ
ਉਹਨਾਂ ਸ਼ਹੀਦ ਪਰਿਵਾਰਾਂ ਨੂੰ, ਉਹਨਾਂ ਵੀਰ ਨਾਰੀਆਂ ਨੂੰ ਅਸੀਂ ਸ਼ਤ ਸ਼ਤ ਨਮਸਕਾਰ ਕਰਦੇ ਹਾਂ ਅੱਜ ਕਾਰਗਿਲ ਡੇ ਦੇ ਉੱਤੇ ਕਿ ਉਹ ਉਹਨਾਂ ਦੇ ਦਿੱਤੇ ਹੋਏ ਬਲੀਦਾਨ ਦੇ ਸਦਕਾ ਹੀ ਅੱਜ ਅਸੀਂ ਬੈਟਲ ਆਨਰ ਤੇ ਥੀਏਟਰ ਆਨਰ ਲੈ ਪਾਏ ਔਰ ਭਾਰਤ ਮਾਤਾ ਦੇ ਸਪੂਤਾਂ ਦੀ ਬਲੀਦਾਨ ਕਰਕੇ ਜਗ੍ਹਾ ਜਗ੍ਹਾ ਦੇ ਦੇਸ਼ ਦੇ ਵਿੱਚ ਅਸੀਂ ਅੱਜ ਕਾਰਗਿਲ ਡੇ ਮਨਾ ਰਹੇ।
ਅੱਛਾ, ਤੁਸੀਂ ਕਾਰਗਿਲ ਦੀ ਵੱਡੀ ਲੜਾਈ ਦੇ ਵਿੱਚ ਰਹੇ, ਕਾਫੀ ਕੁਝ ਦੇਖਿਆ ਤੁਸੀਂ। ਜਦੋਂ ਤੁਸੀਂ ਕਾਰਗਿਲ ਦੀ ਜੰਗ ਜਿੱਤਣ ਤੋਂ ਬਾਅਦ ਜਦੋਂ ਵਾਪਸ ਆਏ, ਉਸ ਤੋਂ ਬਾਅਦ ਦੁਬਾਰਾ ਫਿਰ ਕਾਰਗਿਲ ਜਾਣ ਦਾ ਮੌਕਾ ਮਿਲਿਆ?
ਨਹੀਂ, ਉਸ ਤੋਂ ਬਾਅਦ ਦੁਬਾਰਾ ਕਾਰਗਿਲ ਨਹੀਂ ਗਏ ਆਪਾਂ।
ਅੱਛਾ,
ਜਿਹੜੇ ਗਲੈਂਟੀਅਰ ਅਵਾਰਡ ਆ ਸਿਰਫ ਉਹੀ ਜਾਂਦੇ ਆ ਮੌਕੇ ਤੇ ਜਾਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਉੱਥੇ ਭੇਜਿਆ ਜਾਂਦਾ ਹੈ। ਬਾਕੀ ਉਸ ਤੋਂ ਬਾਅਦ ਹਰੇਕ ਬੰਦਾ ਜਾਣਾ ਉੱਥੇ ਬਹੁਤ ਜ਼ਿਆਦਾ ਰਸ਼ ਹੋ ਜਾਂਦਾ, ਹਰੇਕ ਬੰਦੇ ਦਾ ਜਾਣਾ ਉੱਥੇ ਮੁਸ਼ਕਲ।
ਉਸ ਤੋਂ ਇਲਾਵਾ ਨਹੀਂ ਜਾਣ ਦਿੰਦੇ। ਅੱਛਾ ਅੱਛਾ, ਇੱਕ ਮੈਂ ਹੋਰ ਦੋ ਕੁ ਸਵਾਲ ਬਸ ਮੇਰੇ ਹੈਗੇ ਨੇ। ਸ਼ਹੀਦ ਪਰਿਵਾਰ ਜੋ ਹੋਏ ਨੇ, ਤੁਸੀਂ ਕਿਉਂਕਿ ਆਖਰੀ ਉੱਥੇ ਦਾ ਸਬੂਤ ਤੁਸੀਂ ਰਹੇ, ਉੱਥੇ ਤੁਸੀਂ ਦੇਖਿਆ ਸਾਰਾ ਕੁਝ, ਕਿਵੇਂ ਸਹੀ ਸ਼ਹੀਦ ਹੋਏ, ਕਿਵੇਂ ਤੁਸੀਂ ਚੀਜ਼ਾਂ ਕੱਢੀਆਂ ਗਈਆਂ, ਫਿਰ ਉਹਨਾਂ ਨੂੰ ਜਦੋਂ ਪਰਿਵਾਰ ਨੂੰ ਮਿਲਦੇ ਹੋ, ਪਰਿਵਾਰ ਕੀ ਕਿੱਸੇ ਸੁਣਾਉਂਦਾ ਹੈ, ਤੁਸੀਂ ਉਹਨਾਂ ਨੂੰ ਕੀ ਕਿੱਸੇ ਸੁਣਾਉਂਦੇ ਹੋ? ਜਦੋਂ ਕੋਈ ਪਰਿਵਾਰ ਮਿਲਿਆ ਹੋਵੇ, ਇੱਕ ਅਜਿਹਾ ਕਿੱਸਾ ਯਾਦ ਆ ਗਿਆ ਹੋਵੇ ਜੋ ਹਾਸਾ ਹੋਣਾ ਵੀ ਹੋਵੇ ਤੇ ਉਹ ਦੁੱਖ ਵੀ ਦਿੰਦਾ ਹੋਵੇ।
ਅਸੀਂ ਤਾਂ ਆਪਣੀਆਂ ਜਿਹੜੀਆਂ ਟਾਈਮ ਪਾਸ ਕੀਤਾ ਹੋਇਆ ਰੂਟੀ ਤੋਂ ਲੈ ਕੇ ਆਪਸ ਵਿੱਚ ਜਿਹੜੀਆਂ ਚੱਲਦੀਆਂ ਹੋਈਆਂ ਸਾਡੀਆਂ ਲੁਕਣ ਮੀਚੀਆਂ ਸੀ, ਅਸੀਂ ਤਾਂ ਉਹੀ ਗੱਲਾਂ ਯਾਦ ਕਰਦੇ ਹਾਂ।
ਹੂੰ
ਪਰ ਪਰਿਵਾਰ ਨੂੰ ਹਮੇਸ਼ਾ ਹੀ ਉਹ ਯਾਦਾਂ ਉਹਨਾਂ ਦੇ ਜ਼ਿਹਨ ਦੇ ਵਿੱਚ ਹਮੇਸ਼ਾ ਹੀ ਰਹਿੰਦੀਆਂ ਨੇ ਜਿਹੜੀਆਂ ਉਹਨਾਂ ਨੇ ਆਪਣੇ ਉਹਨਾਂ ਫਰਜ਼ੰਦਾਂ ਦੇ ਨਾਲ ਨਿਭਾਈਆਂ ਹੋਈਆਂ ਨੇ।
ਹੂੰ
ਜਿੱਦਾਂ ਮਰਜ਼ੀ ਜੋ ਮਰਜ਼ੀ ਅਸੀਂ ਉਹਨਾਂ ਨੂੰ ਫਾਈਨੈਂਸ਼ੀਅਲ ਸਪੋਰਟ ਹੋ ਜਾਏ, ਪਰ ਉਹਨਾਂ ਨੂੰ ਜਿਹੜਾ ਉਹ ਵਿਛੜੀਆਂ ਹੋਈਆਂ ਰੂਹਾਂ ਅਸੀਂ ਵਾਪਸ ਨਹੀਂ ਦੇ ਸਕਦੇ। ਬਾਕੀ ਸਾਰਾ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਪਰਿਵਾਰਾਂ ਦੇ ਨਾਲ ਰਾਬਤਾ ਕਾਇਮ ਰੱਖਿਆ ਜਾਏ ਔਰ ਅਸੀਂ ਆਪਣੀ ਪਲਟਨ ਵੱਲੋਂ ਹਮੇਸ਼ਾ ਉਹਨਾਂ ਦੇ ਨਾਲ ਮੇਲ ਮਿਲਾਪ ਵੀ ਰੱਖਦੇ ਹਾਂ।
ਠੀਕ ਹੈ, ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ।
Thank ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਤਾਂ ਬਿਲਕੁਲ ਬਿਲਕੁਲ ਭੁਪਿੰਦਰ ਸਿੰਘ ਹੋਰੀ ਨੇ, ਜਿਨ੍ਹਾਂ ਨੇ ਕਾਰਗਿਲ ਦਾ ਉਹ ਜੰਗ ਦੇਖਿਆ ਜਿਸ ਨੂੰ ਲੋਕ ਸੁਣਨ ਦੇ ਲਈ ਤਰਸਦੇ ਨੇ।
ਸਤਿ ਸ਼੍ਰੀ ਅਕਾਲ ਅਮਨ।
ਲੋਕ ਕਹਿੰਦੇ ਨੇ ਕਿ ਬਈ ਅਸਲ ਦੇ ਵਿੱਚ ਕੀ ਕੁਝ ਜਿਹੜਾ ਉਹ ਕਾਰਗਿਲ ਦੇ ਉਸ ਜੰਗ ਦੇ ਵਿੱਚ ਹੋਇਆ, ਸਾਰਾ ਕੁਝ ਅੱਖਾਂ ਦੇਖੀ ਜੋ ਇਹਨਾਂ ਨੇ ਦੇਖਿਆ, ਜੋ ਇਹਨਾਂ ਨੇ ਉਸ ਜਗ੍ਹਾ ਦੇ ਉੱਤੇ ਮਹਿਸੂਸ ਕੀਤਾ, ਜੋ ਚੀਜ਼ਾਂ ਇਹਨਾਂ ਨੇ ਉਸ ਸਮੇਂ ਦੇ ਵਿੱਚ ਦੇਖੀਆਂ, ਉਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਛੋਟੀ ਜਿਹੀ ਇਸ ਵੀਡੀਓ ਤਸਵੀਰ ਦੇ ਵਿੱਚ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇਹ ਤਸਵੀਰਾਂ ਚੰਗੀਆਂ ਲੱਗੀਆਂ ਹੋਣਗੀਆਂ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.